ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਰੋਤਿਆਂ ਨੂੰ। ਮੈਂ ਰਜਿੰਦਰ ਕੌਰ ਜੀਤ ਆਪ ਸਭ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬੀ ਵਿਆਕਰਨ ਅਧਿਐਨ ਪੁਸਤਕ ਦਾ ਅਧਿਆਇ ਅੱਠ ਸ਼ੁਰੂ ਕਰਦੇ ਹਾਂ, ਜਿਸ ਦਾ ਸਿਰਲੇਖ ਹੈ ਅਖੰਡੀ ਧੁਨੀਆਂ। ਕੱਲ੍ਹ ਅਸੀਂ ਖੰਡੀ ਧੁਨੀਆਂ ਬਾਰੇ ਪੜ੍ਹਿਆ ਸੀ, ਅੱਜ ਅਸੀਂ ਕਰਾਂਗੇ ਅਖੰਡੀ ਧੁਨੀਆਂ, ਜਿਹਦੇ ਵਿੱਚ ਨਾਸਿਕਤਾ, ਬਲ ਅਤੇ ਸੁਰ ਆ ਜਾਂਦਾ ਹੈ। ਅਖੰਡੀ ਖੰਡੀ ਧੁਨੀਆਂ ਦੇ ਉਲਟ ਅਖੰਡੀ ਧੁਨੀਆਂ ਨੂੰ ਬੋਲਾਂ ਵਿੱਚੋਂ ਤੋੜ ਵਿਛੋੜ ਕੇ ਵਿਸ਼ਲੇਸ਼ਿਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਖੰਡੀ ਧੁਨੀਆਂ ਸ਼ਬਦ ਬੋਲਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਨਹੀਂ ਰੱਖਦੀਆਂ ਹਨ। ਇਹ ਹਮੇਸ਼ਾ ਖੰਡੀ ਧੁਨੀਆਂ ਨਾਲ ਮਿਲ ਕੇ ਹੀ ਆਪਣਾ ਭਾਸ਼ਾਈ ਕਾਰਜ ਕਰਦੀਆਂ ਹਨ। ਇਸ ਲਈ ਅਖੰਡੀ ਧੁਨੀਆਂ ਉਹ ਹਨ ਜਿਨ੍ਹਾਂ ਦਾ ਖੰਡ-ਖੰਡ ਕਰਕੇ ਵਿਸ਼ਲੇਸ਼ਣ ਨਹੀਂ ਕੀਤਾ ਜਾ ਸਕਦਾ। ਇਹ ਅਖੰਡ ਸੁਭਾਅ ਦੀਆਂ ਧਾਰਨੀ ਹੁੰਦੀਆਂ ਹਨ, ਜਿਹਦੇ ਵਿੱਚ ਨਾਸਿਕਤਾ, ਬਲ ਅਤੇ ਸੁਰ ਆਦਿ ਤਿੰਨ ਅਖੰਡੀ ਧੁਨੀਆਂ ਆ ਜਾਂਦੀਆਂ ਹਨ, ਜਿਨ੍ਹਾਂ ਦੀ ਹੋਂਦ ਪਾਰਖੰਡੀ ਧੁਨੀਆਂ ਦੇ ਤੌਰ ਤੇ ਵੀ ਸਾਕਾਰ ਹੁੰਦੀ ਹੈ। ਇਹ ਤਿੰਨੇ ਧੁਨੀਆਂ ਭਾਸ਼ਾਈ ਪੱਧਰ ਤੇ ਸਾਰਥਕ ਹਨ। ਆਓ ਹੁਣ ਇਹਨਾਂ ਦੇ ਬਾਰੇ ਵਿਸਥਾਰ ਨਾਲ ਜਾਣੀਏ। ਪਹਿਲੀ ਜੀ ਅਖੰਡੀ ਧੁਨੀ ਹੈ ਨਾਸਿਕਤਾ। ਉਚਾਰਨ ਵਿਧੀ ਦੇ ਆਧਾਰ ਤੇ ਭਾਸ਼ਾਈ ਧੁਨੀਆਂ ਨੂੰ ਮੌਖਿਕ ਅਤੇ ਨਾਸਕੀ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਮੌਖਿਕ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਮੂੰਹ ਦੇ ਰਸਤੇ ਬਾਹਰ ਨਿਕਲਦੀ ਹੈ ਅਤੇ ਨਾਸ ਨਾਸਤਕ ਧੁਨੀਆਂ ਉਸ ਦੇ ਉਚਾਰਨ ਵੇਲੇ ਕੋਮਲ ਤਾਲੂ ਹੇਠਾਂ ਡਿੱਗ ਪੈਂਦਾ ਹੈ, ਜਿਸ ਕਰਕੇ ਮੂੰਹ ਦਾ ਰਸਤਾ ਬੰਦ ਹੋ ਜਾਂਦਾ ਹੈ ਅਤੇ ਹਵਾ ਨੱਕ ਦੇ ਪੁਲ ਰਾਹੀਂ ਬਾਹਰ ਨਿਕਲਦੀ ਹੈ। ਇਸ ਕਰਕੇ ਇਹਨਾਂ ਧੁਨੀਆਂ ਨੂੰ ਨਾਸਕੀ ਧੁਨੀਆਂ ਕਿਹਾ ਜਾਂਦਾ ਹੈ। ਪਾਰਖੰਡੀ ਧੁਨੀਆਂ ਦੇ ਰੂਪ ਵਿੱਚ ਨਾਸਿਕਤਾ ਦਾ ਸੰਬੰਧ ਸਿਰਫ ਸਵਰਾਂ ਨਾਲ ਹੈ। ਪੰਜਾਬੀ ਧੁਨੀ ਵਿਉਂਤ ਵਿੱਚ ਨਾਸਕੀ ਧੁਨੀਆਂ ਦੀ ਧੁਨੀਆਂ ਵੀ ਸਥਾਪਿਤ ਕੀਤੀਆਂ ਗਈਆਂ ਹਨ। ਪੰਜਾਬੀ ਵਿੱਚ ਸਾਰੇ ਸਵਰਾਂ ਵਿੱਚ ਨਾਸਿਕਤਾ ਇੱਕ ਪਾਰਖੰਡੀ ਧੁਨੀ ਵਜੋਂ ਕਾਰਜ ਕਰਦੀ ਹੈ, ਜਿਹੜੇ ਕਿ ਸਾਰੇ ਮੌਖਿਕ ਸਵਰਾਂ ਨੂੰ ਨਾਸਕੀ ਬਣਾ ਦਿੰਦੀ ਹੈ। ਇਹਨਾਂ ਨੂੰ ਸਵਰਾਂ ਤੋਂ ਅਲੱਗ ਨਿਖੇੜ ਕੇ ਵਰਤਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਇਹ ਪਾਰਖੰਡੀ ਧੁਨੀ ਹੈ। ਇਸ ਦੀ ਹੋਂਦ ਦੇ ਨਾਲ ਸ਼ਬਦਾਂ ਦੇ ਅਰਥ ਨੇ ਜਿਹੜੇ ਉਹ ਬਦਲ ਜਾਂਦੇ ਹਨ। ਜਿਵੇਂ ਕਿ ਅਸੀਂ ਕੁਝ ਸ਼ਬਦ ਲੈ ਰਹੇ ਹਾਂ, ਜੱਗ, ਜੱਜੇ ਅਧਕ ਗੱਗਾ। ਹੁਣ ਇਹਦੇ ਇਹਨੂੰ ਅਸੀਂ ਨਾਸਕੀ ਜੱਜੇ ਤੇ ਟਿੱਪੀ ਪਾ ਦਾਂਗੇ ਤਾਂ ਜੱਜਾ ਤੇ ਗੱਗਾ ਵਿਅੰਜਨ ਦੋਨੋਂ ਸੇਮ ਹੀ ਨੇ, ਸਿਰਫ ਨਾਸਕੀ ਧੁਨੀ ਬਦਲਣ ਲੱਗ ਜਾਣ ਕਰਕੇ ਸ਼ਬਦ ਦਾ ਅਰਥ ਜਿਹੜਾ ਉਹ ਬਦਲ ਗਿਆ। ਜੱਜੇ ਤੇ ਟਿੱਪੀ ਆ ਜਾਊਗਾ, ਜੱਜੇ ਟਿੱਪੀ ਗੱਗਾ ਜੰਗ, ਸੱਸੇ ਕੰਨਾ ਗੱਗਾ ਸਾਗ। ਤੇ ਇਹੀ ਜੇ ਅਸੀਂ ਨਾਸਕੀ ਧੁਨੀ ਲਈ ਟਿੱਪੀ ਲਗਾ ਦਾਂਗੇ ਸੱਸੇ ਦੇ ਉੱਤੇ ਕੰਨੇ ਦੀ ਥਾਂ ਤੇ, ਤਾਂ ਬਣ ਜਾਊਗਾ ਸਾਗ ਦਾ ਸੱਸੇ ਤੇ ਟਿੱਪੀ ਗੱਗਾ ਸੰਗ। ਇਸੇ ਤਰ੍ਹਾਂ ਹੱਸ, ਹਾਹੇ ਅਧਕ ਸੱਸਾ ਹੱਸ ਸ਼ਬਦ ਆ। ਹੁਣ ਜੇ ਅਸੀਂ ਨਾਸਕੀ ਧੁਨੀ ਵਿੱਚ ਟਿੱਪੀ ਲਗਾ ਕੇ ਹਾਹੇ ਦੇ ਉੱਤੇ ਟਿੱਪੀ ਲਗਾ ਕੇ ਸੱਸਾ ਹੰਸ ਬਣ ਗਿਆ ਜੀ। ਠੀਕ ਹੈ ਜੀ। ਇਸੇ ਤਰ੍ਹਾਂ ਸੌ, ਸੱਸੇ ਨੂੰ ਕਨੌੜਾ ਸੌ, ਅਗਰ ਅਸੀਂ ਨਾਲ ਬਿੰਦੀ ਨਾਸਕੀ ਜਿਹੜਾ ਹੈ ਧੁਨੀ ਲਗਾ ਦਾਂਗੇ ਤਾਂ ਬਣ ਜਾਏਗਾ ਸੌ। ਠੀਕ ਹੈ ਜੀ। ਇਸੇ ਤਰ੍ਹਾਂ ਚੌਕਾ, ਚੌਕੇ ਦੇ ਉੱਤੇ ਬਿੰਦੀ ਲਗਾ ਦਾਂਗੇ, ਨਾਸਕੀ ਧੁਨੀ ਵਿੱਚ ਤਬਦੀਲ ਕਰਾਂਗੇ ਤਾਂ ਬਣ ਜਾਏਗਾ ਚੌਂਕਾ।
ਵਿਅੰਜਨ ਉਹੀ ਨੇ, ਪਰ ਨਾਸਕੀ ਧੁਨੀਆਂ ਦੇ ਨਾਲ ਸ਼ਬਦਾਂ ਦੇ ਅਰਥ ਨੇ ਜਿਹੜੇ ਉਹ ਪਰਿਵਰਤਿਤ ਹੋ ਗਏ ਨੇ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਨਾਸਿਕਤਾ ਦੀ ਹੋਂਦ ਸਾਰਥਕ, ਨਿਖੇੜੂ ਅਤੇ ਵਿਰੋਧਾਤਮਕ ਰੂਪ ਵਿੱਚ ਸਥਾਪਿਤ ਹੁੰਦੀ ਹੈ। ਨਾਸਿਕਤਾ ਆਉਣ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਹਨ। ਹਾਂਜੀ, ਅੱਗੇ ਅਸੀਂ ਇਸ ਦੱਸਣਾ ਚਾਹਾਂਗੇ ਕਿ ਪੰਜਾਬੀ ਵਿੱਚ ਅਰਥਹੀਣ ਨਾਸ ਨਾਸਤਿਕ ਜਿਹੜੀ ਨਾ ਨਾਸਿਕਤਾ ਵੀ ਹੁੰਦੀ ਹੈ, ਜਦੋਂ ਸਵਰ ਨਾਸਕੀ ਹੋਣ ਦੇ ਨਾਲ ਸ਼ਬਦਾਂ ਦੇ ਅਰਥ ਵਿੱਚ ਕੋਈ ਫਰਕ ਨਹੀਂ ਪੈਂਦਾ। ਭਾਵ ਇਹ ਉਦੋਂ ਹੁੰਦਾ ਹੈ ਜਦੋਂ ਨਾਸਕੀ ਵਿਅੰਜਨ ਦੇ ਪ੍ਰਭਾਵ ਕਾਰਨ ਸਭ ਉਸ ਤੋਂ ਪਹਿਲਾਂ ਆਉਣ ਵਾਲੇ ਸਵਰ ਨਾਸਕੀ ਹੋਵੇ, ਪਰ ਸ਼ਰਤ ਇਹ ਹੈ ਕਿ ਉਹ ਸਵਰ ਅੰਤਿਮ ਹੋਵੇ, ਜਿਵੇਂ ਕਿ ਖਾਣ, ਜਾਣ, ਪੀਣ ਆਦਿ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਨਾਸਕੀ ਵਿਅੰਜਨਾਂ ਤੋਂ ਪਿੱਛੋਂ ਆਉਣ ਵਾਲਾ ਸਵਰ ਜੇਕਰ ਜੇਕਰ ਅੰਤਮ ਸਥਿਤੀ ਵਿੱਚ ਹੋਵੇ ਤਾਂ ਉਹ ਨਾਸਕੀ ਹੋ ਜਾਂਦਾ ਹੈ, ਜਿਵੇਂ, ਠੀਕ ਹੈ ਜੀ, ਦੇਣਾ, ਟੱਪਣਾ, ਨੱਚਣਾ ਆਦਿ ਸ਼ਬਦ, ਜਿਨ੍ਹਾਂ ਨੂੰ ਅਸੀਂ ਉਦਾਹਰਨ ਦੇ ਤੌਰ ਤੇ ਲੈ ਸਕਦੇ ਹਾਂ। ਜੇ ਅੱਗੇ ਲਿਖਿਆ ਕਿ ਜੇ ਸਵਰ ਅੰਤਮ ਹੋਵੇ, ਭਾਵ ਉਸ ਤੋਂ ਤੁਰੰਤ ਪਹਿਲਾਂ ਕੋਈ ਨਾਸਕੀ ਵਿਅੰਜਨ ਨਾ ਹੋਵੇ, ਤਾਂ ਉਹ ਨਾਸ ਨਾਸਿਕਤਾ ਤੋਂ ਬਿਨਾਂ ਵੀ ਬੋਲਿਆ ਜਾ ਸਕਦਾ ਹੈ, ਜਿਵੇਂ ਕੁਮਾਰੀ, ਜਨੌਰ, ਭਨਾਈ ਆਦਿ। ਠੀਕ ਹੈ ਜੀ। ਅੱਗੇ ਨਾਸਿਕਤਾ ਦਾ ਇਹ ਲੱਛਣ ਵੀ ਹੈ ਕਿ ਇਸ ਦੇ ਪ੍ਰਭਾਵ ਨਾਲ ਦੂਜੇ ਸਵਰ ਵੀ ਨਾਸਕੀ ਹੋ ਜਾਂਦੇ ਹਨ, ਜਿਵੇਂ ਕਿ ਆਈਆਂ, ਲਿਖਾਈਆਂ, ਤਿਹਾਈਆਂ। ਠੀਕ ਹੈ ਜੀ। ਇਹ ਵਿਅੰਜਨ ਸਵਰ ਨੇ ਜਿਹੜੇ ਅਸੀਂ ਸਵਰ ਕੀਤੇ ਸੀ ਪਿਛਲੇ ਚੈਪਟਰ ਦੇ ਵਿੱਚ, ਊੜਾ, ਐੜਾ ਤੇ ਈੜੀ, ਤੇ ਸਵਰ ਵੀ ਨੇ ਜਿਹੜੇ ਉਹ ਨਾਸਕੀ ਹੋ ਜਾਂਦੇ ਨੇ। ਇਸੇ ਅਧਿਆਇ ਦਾ ਖੰਡ ਖੰਡੀ ਧੁਨੀਆਂ ਦੇ ਵਿੱਚ ਦੂਸਰਾ ਜਿਹੜਾ ਸਾਡਾ ਵਿਸ਼ਾ ਹੈ ਜੀ, ਉਹ ਹੈ ਬਲ, ਅਖੰਡੀ ਧੁਨੀਆਂ। ਧੁਨੀ ਵਿਉਂਤ ਦੇ ਪ੍ਰਸੰਗ ਵਿੱਚ ਬਲ ਦਾ ਸੰਬੰਧ ਉਚਾਰਨ ਨਾਲ ਹੈ। ਇਸ ਦਾ ਘੇਰਾ ਉਚਾਰ ਖੰਡ ਹੁੰਦਾ ਹੈ। ਸ਼ਬਦਾਂ ਨੂੰ ਬੋਲਣ ਵੇਲੇ ਅਸੀਂ ਉਸ ਦੀਆਂ ਸਾਰੀਆਂ ਧੁਨੀਆਂ ਜਾਂ ਉਚਾਰ ਖੰਡਾਂ ਉੱਤੇ ਇੱਕੋ ਜਿਹਾ ਦਬਾਅ ਨਹੀਂ ਦਿੰਦੇ। ਕਿਸੇ ਧੁਨੀ ਉੱਤੇ ਵੱਧ ਦਬਾਅ ਦਿੰਦੇ ਹਾਂ, ਕਿਸੇ ਤੇ ਘੱਟ ਦਿੰਦੇ ਹਾਂ। ਦੂਜੇ ਸ਼ਬਦਾਂ ਵਿੱਚ ਇਹ ਵੀ ਕਿਹਾ ਜਾ ਸਕਦਾ ਹੈ ਕਿ ਸਾਹ ਦੀ ਹਵਾ ਕਿਤੇ ਬਲ ਸਹਿਤ ਬਾਹਰ ਨਿਕਲਦੀ ਹੈ, ਕਿਤੇ ਬਲ ਰਹਿਤ ਬਾਹਰ ਨਿਕਲਦੀ ਹੈ। ਉਦਾਹਰਨ ਦੇ ਲਈ ਤਲਾ, ਜੁੱਤੀ ਦੇ ਹੇਠਲੇ ਹਿੱਸੇ ਨੂੰ ਅਸੀਂ ਤਲਾ ਬੋਲਦੇ ਹਾਂ ਅਤੇ ਤਲਾਅ, ਪਾਣੀ ਦਾ ਵੀ ਜਿਹੜਾ ਸੋਮਾ ਹੋਵੇ ਉਹਨੂੰ ਵੀ ਅਸੀਂ ਤਲਾਅ ਬੋਲ ਦਿੰਦੇ ਹਾਂ। ਦੋਨਾਂ ਸ਼ਬਦਾਂ ਦੇ ਉਚਾਰਨ ਵਿੱਚ ਫਰਕ ਆਉਂਦਾ ਹੈ। ਉਸ ਦਾ ਕਾਰਨ ਬਲ ਦੀ ਬਲ ਦੀ ਹੋਂਦ ਹੈ। ਇੱਕ ਅਸੀਂ ਤਲਾ ਬੋਲਦੇ ਹਾਂ, ਇੱਕ ਅਸੀਂ ਤਲਾਅ ਬੋਲਦੇ ਹਾਂ, ਇੱਕ ਤੇ ਅਸੀਂ ਬਲ ਪਾਉਂਦੇ ਹਾਂ। ਫਰਕ ਹੋ ਗਿਆ ਨਾ ਉਚਾਰਨ ਦੇ ਵਿੱਚ। ਪਹਿਲੇ ਸ਼ਬਦ ਦੇ ਉਚਾਰ ਖੰਡ ਉੱਤੇ ਬਲ ਹੈ, ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ। ਦੂਜੇ ਸ਼ਬਦ ਦੇ ਉਚਾਰ ਖੰਡ ਉੱਤੇ ਬਲ ਹੈ, ਪਹਿਲੇ ਤੇ ਨਹੀਂ ਹੈ। ਇਸ ਤਰ੍ਹਾਂ ਪੰਜਾਬੀ ਵਿੱਚ ਬਲ ਸਾਰਥਕ ਅਤੇ ਨਿਖੇੜੂ ਪਾਰਖੰਡੀ ਧੁਨੀ ਹੈ।
ਪੰਜਾਬੀ ਵਿੱਚ ਬਲ ਦੀ ਹੋਂਦ ਇੱਕ ਤੋਂ ਵੱਧ ਉਚਾਰ ਖੰਡਾਂ ਵਾਲੇ ਸ਼ਬਦਾਂ ਆਮ ਤੌਰ ਆਮ ਕਰਕੇ ਲੰਬੇ ਜਾਂ ਦੀਰਘ ਸਵਰਾਂ ਤੇ ਹੁੰਦੀ ਹੈ, ਜਿਵੇਂ ਮਿਆਦ ਅਤੇ ਆਚਾਰ ਦੋਨਾਂ ਵਿੱਚ ਬਲ ਆ ਜਾਂ ਬਲ ਆ ਸਵਰ ਦਾ ਜਿਹੜਾ ਹੈ ਉਹ ਮਾਰਕ ਹੁੰਦਾ ਹੈ। ਪੰਜਾਬੀ ਵਿੱਚ ਬਲ ਦੀ ਹੋਂਦ ਦੁੱਤ ਵਿਅੰਜਨਾਂ ਦੇ ਵੀ ਸਾਕਾਰ ਹੁੰਦੀ ਹੈ। ਦੁੱਤ ਵਿਅੰਜਨ ਜਿਹੜੇ ਦੁੱਤ ਧੁਨੀ ਆ, ਅਸਲ ਵਿੱਚ ਬਲਾਤਮਕ ਧੁਨੀ ਹੀ ਹੈ, ਜ਼ੋਰ ਪਾ ਕੇ, ਬਲ ਲਗਾ ਕੇ ਹੀ ਇਸ ਧੁਨੀ ਨੂੰ ਬੋਲਿਆ ਜਾਂਦਾ ਹੈ। ਬਲ ਅਤੇ ਸੁਰ ਇੱਕੋ ਉਚਾਰ ਖੰਡ ਉੱਤੇ ਆਉਂਦੇ ਹਨ। ਜਿਸ ਉਚਾਰ ਖੰਡ ਤੇ ਬਲ ਹੋਵੇਗਾ, ਉਸੇ ਉਚਾਰ ਖੰਡ ਤੇ ਸੁਰ ਮਾਰਕ ਹੁੰਦੀ ਹੈ। ਅੱਗੇ ਅਸੀਂ ਦੱਸਣਾ ਚਾਹਾਂਗੇ ਕਿ ਬਲ ਹਮੇਸ਼ਾ ਪਹਿਲੇ ਜਾਂ ਦੂਜੇ ਉਚਾਰ ਖੰਡ ਤੇ ਹੀ ਆਉਂਦਾ ਹੈ। ਦੂਜੇ ਉਚਾਰ ਖੰਡ ਤੇ ਬਲ ਉਦੋਂ ਹੀ ਆ ਜਾਂਦਾ ਹੈ ਜਦੋਂ ਪਹਿਲੇ ਉਚਾਰ ਖੰਡ ਦਾ ਸਵਰ ਵਿਚਕਾਰਲੇ ਗੁੱਟਾਂ ਦੇ ਸਵਰਾਂ ਊੜਾ, ਆੜਾ ਤੇ ਈੜੀ ਨੂੰ ਸਿਹਾਰੀ ਈ, ਊ, ਆ, ਏ, ਇਹ ਤਿੰਨ ਸਵਰ ਇਹਨਾਂ ਵਿੱਚ ਇੱਕ ਹੋਵੇ। ਜੇਕਰ ਪਹਿਲੇ ਉਚਾਰ ਸਵਰ ਵਿੱਚ ਬਾਹਰਲੇ ਗੁੱਟਾਂ ਦੇ ਸਵਰ ਜਿਵੇਂ ਕਿ ਈ, ਏ, ਐ, ਆ, ਔ ਤੇ ਓ, ਊ, ਇਹਨਾਂ ਵਿੱਚੋਂ ਕੋਈ ਇੱਕ ਹੋਵੇ ਤਾਂ ਬਲ ਪਹਿਲੇ ਉਚਾਰ ਜਿਹੜਾ ਖੰਡ ਆ ਉਹਦੇ ਤੇ ਆਵੇਗਾ। ਠੀਕ ਹੈ ਜੀ। ਅਸੀਂ ਇਹਦੇ ਪੁਸਤਕ ਦੇ ਵਿੱਚ ਬਲ ਨੂੰ ਅੱਗੇ ਅਸੀਂ ਇੱਕ ਫਲੋ ਚਾਰਟ ਦੀ ਤਰ੍ਹਾਂ ਬਣਾ ਕੇ ਪਹਿਲੇ ਉਚਾਰ ਖੰਡ ਤੇ ਦੂਜੇ ਉਚਾਰ ਖੰਡ ਦੇ ਵਿੱਚ ਕਿਹੜੇ ਸਵਰ ਆਉਂਦੇ ਨੇ ਤਾਂ ਕਿਹੜੇ ਸ਼ਬਦ ਆਉਂਦੇ ਨੇ, ਉਹ ਦਰਸਾਏ ਗਏ ਨੇ। ਠੀਕ ਹੈ, ਜਿਹਦੇ ਵਿੱਚ ਅਸੀਂ ਮਾਘੀ ਉਦਾਹਰਨ ਲਈ ਹੈ। ਜਿਵੇਂ ਅਸੀਂ ਮਾਘੀ ਸ਼ਬਦ ਬੋਲਦੇ ਹਾਂ, ਮ ਆ ਗੀ, ਆ ਸ਼ਬਦ ਲਿਖਿਆ ਨਹੀਂ ਜਾਂਦਾ। ਠੀਕ ਹੈ ਜੀ, ਮਾਤਰਾ ਪਾਈ ਜਾਂਦੀ ਆ ਤੇ ਕੰਨੇ ਦੀ, ਤੇ ਜਿਹੜਾ ਆ ਵਾ ਉਹਦੇ ਤੇ ਬਲ ਪਾਇਆ ਜਾਂਦਾ। ਉਸੇ ਤਰ੍ਹਾਂ ਹੀ ਦੂਜੇ ਉਚਾਰ ਖੰਡ ਵਿੱਚ ਮਾ ਗੀ ਈ, ਅਖੀਰਲੇ ਉਚਾਰ ਖੰਡ ਦੇ ਉੱਤੇ ਜਿਹੜਾ ਬਲ ਆ ਉਹ ਪਾਇਆ ਜਾਂਦਾ। ਇਸ ਤੋਂ ਬਾਅਦ ਤੀਸਰਾ ਸਾਡਾ ਅਖੰਡੀ ਜਿਹੜੀ ਧੁਨੀ ਆ ਤੀਸਰੀ, ਉਹ ਹੈਗੀ ਆ ਜੀ ਸੁਰ। ਸੁਰ ਪੰਜਾਬੀ ਦੀ ਇੱਕ ਵਿਸ਼ੇਸ਼ ਪਾਰਖੰਡੀ ਧੁਨੀ ਆ। ਭਾਰਤ ਦੀਆਂ ਸਾਰੀਆਂ ਆਰੀਆ ਭਾਸ਼ਾਵਾਂ ਵਿੱਚੋਂ ਪੰਜਾਬੀ ਇੱਕ ਅਜਿਹੀ ਭਾਸ਼ਾ ਹੈ ਜਿਸ ਦੇ ਵਿੱਚ ਸੁਰ ਦੀ ਸਾਰਥਕ ਹੋਂਦ ਹੈ। ਇਸ ਲਈ ਪੰਜਾਬੀ ਨੂੰ ਸੁਰਾਤਮਕ ਭਾਸ਼ਾ ਵੀ ਕਿਹਾ ਜਾਂਦਾ ਹੈ। ਦੁਨੀਆ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਵਿੱਚ ਸੁਰ ਦਾ ਵਰਤਾਰਾ ਮਿਲਦਾ ਹੈ, ਜਿਵੇਂ ਸਾਊਥ ਏਸ਼ੀਅਨ ਭਾਸ਼ਾ ਵਿੱਚ ਵੀ ਸੁਰ ਹੈ। ਚੀਨੀ ਭਾਸ਼ਾ ਵਿੱਚ ਪੰਜ ਸੁਰਾਂ ਮਿਲਦੀਆਂ ਹਨ, ਜਦੋਂ ਕਿ ਪੰਜਾਬੀ ਵਿੱਚ ਸੁਰ ਦੀ ਖੋਜ ਪਹਿਲੀ ਵਾਰ ਵੀਹਵੀਂ ਸਦੀ ਦੇ ਦੂਜੇ ਦਹਾਕੇ ਵਿੱਚ ਗ੍ਰਾਹਮ ਬੇਲੀ ਨੇ ਕੀਤੀ। ਪੰਜਾਬੀ ਪੂਰਬੀ ਪੰਜਾਬ ਦੀਆਂ ਸਾਰੀਆਂ ਮੁੱਖ ਬੋਲੀਆਂ, ਜਿਨ੍ਹਾਂ ਵਿੱਚ ਮਲਵਈ, ਮਾਝੀ, ਦੁਆਬੀ ਅਤੇ ਪੁਆਧੀ ਉਪਬੋਲੀਆਂ ਹਨ, ਇਹਨਾਂ ਦੇ ਸੁਰ ਵਿੱਚ ਸੁਰ ਦੀ ਹੋਂਦ ਹੈ। ਪਰ ਪੱਛਮੀ ਪੰਜਾਬੀ ਵਿੱਚ ਬੋਲੀਆਂ ਜਾਂਦੀਆਂ ਜਿਹੜੀਆਂ ਬੋਲੀਆਂ ਨੇ ਉਹ ਸੁਰ ਰਹਿਤ ਹਨ। ਜਦੋਂ ਅਸੀਂ ਉਚਾਰਨ ਅੰਗਾਂ ਨਾਲ ਭਾਸ਼ਾ ਦੀਆਂ ਧੁਨੀਆਂ ਨੂੰ ਉਚਾਰਦੇ ਹਾਂ ਤਾਂ ਸਾਹ ਦੀ ਹਵਾ ਬਾਹਰ ਨੂੰ ਨਿਕਲਦੀ ਹੈ। ਭਾਸ਼ਾ ਧੁਨੀਆਂ ਦੇ ਉਚਾਰਨ ਵੇਲੇ ਸਾਡੇ ਗਲੇ ਵਿੱਚ ਤੁਰ ਤੰਦਾਂ ਦੀ ਕੰਬਣੀ ਕੰਬਣ ਦੀ ਜਿਹੜੀ ਗਤੀ ਆ ਉਹ ਵੱਧ ਜਾਂ ਘੱਟ ਹੋ ਜਾਂਦੀ ਹੈ। ਸੁਰ ਤੰਦਾਂ ਦੀ ਕੰਬਣ ਦੀ ਗਤੀ ਨੂੰ ਪਿੱਚ ਜਾਂ ਤਾਨ ਕਿਹਾ ਜਾਂਦਾ ਹੈ। ਸੁਰ ਤੰਦਾਂ ਦੇ ਕੰਬਣ ਦੀ ਗਤੀ ਦਾ ਉਚਾਰ ਚੜ ਉਤਾਰ ਚੜ੍ਹਾਅ ਕਈ ਵਾਰੀ ਸ਼ਬਦਾਂ ਦੇ ਪੱਧਰ ਤੇ ਸਾਰਥਕ ਹੁੰਦਾ ਹੈ, ਭਾਵ ਇਸ ਦੇ ਵਧਣ ਘਟਣ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ।
ਅਰਥਾਂ ਦਾ ਇਹ ਫਰਕ ਪਿੱਚ ਦੇ ਕਾਰਨ ਹੁੰਦਾ ਹੈ। ਇਸ ਤਰ੍ਹਾਂ ਜੇਕਰ ਪਿੱਚ ਸ਼ਬਦਾਂ ਦੇ ਪੱਧਰ ਉੱਤੇ ਸਾਰਥਕ ਹੋਵੇ ਤਾਂ ਉਸ ਨੂੰ ਸੁਰ ਕਿਹਾ ਜਾਂਦਾ ਹੈ। ਜਦੋਂ ਇਹੀ ਪਿੱਚ ਵਾਕ ਦੇ ਪੱਧਰ ਤੇ ਸਾਰਥਕ ਹੁੰਦੀ ਹੈ ਤਾਂ ਇਸ ਨੂੰ ਵਾਕ ਸੁਰ ਵੀ ਕਿਹਾ ਜਾਂਦਾ ਹੈ। ਅਸੀਂ ਸੁਰ ਨੂੰ ਤਿੰਨ ਜਿਹੜੇ ਪੱਧਰਾਂ ਦੇ ਉੱਤੇ ਇੱਕ ਚਿੱਤਰ ਦੇ ਰਾਹੀਂ ਦਰਸਾਇਆ ਹੈ ਪੁਸਤਕ ਦੇ ਵਿੱਚ, ਲਹਿੰਦੀ ਸੁਰ, ਪੱਧਰੀ ਸੁਰ ਤੇ ਚੜ੍ਹਦੀ ਸੁਰ, ਤੇ ਪਿੱਚ ਉਹਦੇ ਵਿੱਚ ਉਹਦਾ ਅਸੀਂ ਪੱਧਰ ਆ ਜਿਹੜਾ ਉਹ ਦਰਸਾਇਆ ਗਿਆ ਹੈ ਇੱਕ ਗ੍ਰਾਫ ਦੀ ਤਰ੍ਹਾਂ ਬਣਾ ਕੇ। ਅੱਗੇ ਅਸੀਂ ਦੱਸਣਾ ਚਾਹਾਂਗੇ ਕਿ ਪੰਜਾਬੀ ਸੁਰ ਦੀ ਸਥਿਤੀ ਨੂੰ ਹੇਠਲੀ ਤਸਵੀਰ ਰਾਹੀਂ ਉਲੀਕਿਆ ਗਿਆ ਹੈ। ਤਸਵੀਰ ਦਾ ਮੈਂ ਵਰਣਨ ਆਪਣੇ ਸ਼ਬਦਾਂ ਵਿੱਚ ਕਰ ਰਹੀ ਹਾਂ। ਜਦੋਂ ਪਿੱਚ ਕਿਸੇ ਨਿਸ਼ਚਿਤ ਬਿੰਦੂ ਤੋਂ ਉੱਪਰ ਵੱਲ ਨੂੰ ਚੜ੍ਹਦੀ ਹੈ ਤਾਂ ਉਸ ਨੂੰ ਚੜ੍ਹਦੀ ਜਾਂ ਉੱਚੀ ਸੁਰ ਕਿਹਾ ਜਾਂਦਾ ਹੈ। ਜਦੋਂ ਕਿਸੇ ਨਿਸ਼ਚਿਤ ਬਿੰਦੂ ਤੋਂ ਹੇਠਾਂ ਵੱਲ ਨੂੰ ਡਿੱਗਦੀ ਹੈ ਤਾਂ ਉਸ ਨੂੰ ਲਹਿੰਦੀ ਜਾਂ ਨੀਵੀਂ ਸੁਰ ਕਿਹਾ ਜਾਂਦਾ ਹੈ। ਜਦੋਂ ਪਿੱਚ ਨਾ ਉੱਪਰ ਉੱਠਦੀ ਹੈ ਤਾਂ ਨਾ ਹੇਠਾਂ ਆਉਂਦੀ ਹੈ ਤਾਂ ਇਸ ਨੂੰ ਇਸ ਪੱਧਰ ਨੂੰ ਇਸ ਨੂੰ ਪੱਧਰੀ ਸੁਰ ਕਿਹਾ ਜਾਂਦਾ ਹੈ। ਪੱਧਰੀ ਸੁਰ ਅਸਲ ਵਿੱਚ ਪੰਜਾਬੀ ਦੀ ਮੂਲ ਸਧਾਰਨ ਸੁਰ ਹੈ। ਪੰਜਾਬੀ ਵਿੱਚ ਸੁਰ ਦਾ ਵਿਕਾਸ ਨਾਦੀ ਮਹਾਂ ਪ੍ਰਾਣ ਧੁਨੀਆਂ, ਜਿਨ੍ਹਾਂ ਬਾਰੇ ਅਸੀਂ ਕੱਲ੍ਹ ਪਿਛਲੇ ਅਧਿਆਇ ਵਿੱਚ ਚਰਚਾ ਕੀਤੀ ਸੀ, ਜਿਹਦੇ ਵਿੱਚ ਘੱਗਾ, ਝੱਜਾ, ਢੱਡਾ, ਧੱਦਾ ਅਤੇ ਭੱਬਾ ਦੇ ਲੋਪ ਹੋਣ ਨਾਲ ਅਤੇ ਹਾਹਾ ਧੁਨੀ ਦੇ ਆਪਣੇ ਨੇੜਲੇ ਸਵਰ ਦੇ ਪ੍ਰਭਾਵ ਹੇਠ ਆ ਜਾਣ ਨਾਲ ਹੋਇਆ ਹੈ। ਸ਼ਬਦਾਂ ਦੀਆਂ ਤਿੰਨ ਹੀ ਸਥਿਤੀਆਂ ਹਨ। ਸਥਿਤੀਆਂ ਵਿੱਚ ਇਹ ਧੁਨੀਆਂ ਸੁਰ ਦਾ ਸੰਕੇਤ ਦਿੰਦੀਆਂ ਹਨ। ਇਹ ਸੀਗੀਆਂ ਜੀ ਅਖੰਡੀ ਧੁਨੀਆਂ, ਜਿਨ੍ਹਾਂ ਦੀਆਂ ਤਿੰਨ ਅਖੰਡੀ ਧੁਨੀਆਂ ਪੰਜਾਬੀ ਭਾਸ਼ਾ ਦੇ ਵਿੱਚ ਮੇਨਲੀ ਜਿਹੜੀਆਂ ਵਰਤੋਂ ਵਿੱਚ ਆਉਂਦੀਆਂ ਨੇ, ਨਾਸਿਕਤਾ, ਵਲ ਅਤੇ ਸੁਰ, ਜਿਨ੍ਹਾਂ ਦੇ ਬਾਰੇ ਅਸੀਂ ਇਸ ਅਧਿਆਇ ਵਿੱਚ ਆਪ ਜੀ ਦੇ ਨਾਲ ਚਰਚਾ ਕੀਤੀ, ਆਪ ਜੀ ਨੂੰ ਇਹ ਅਧਿਆਇ ਪੜ੍ਹ ਕੇ ਸੁਣਾਇਆ। ਅਗਲਾ ਅੱਠ ਨੌਵਾਂ ਅਧਿਆਇ ਅਸੀਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ, ਜਿਹਦੇ ਵਿੱਚ ਅਸੀਂ ਲਿਪਾਂਕ ਵਰਗ, ਲਗਾ ਮਾਤਰਾਵਾਂ, ਲਗਾ ਅੱਖਰ ਤੇ ਦੁੱਤ ਅੱਖਰ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।